Warning: shit can happen quickly, so while here be careful and enjoy. ਦੇ ਜੇ ਗੋਸਟ ਟਾਊਨ ਭਰੋਗੇ ਤੇ ਦੋ ਆਉਣਗੇ, ਉਹਨਾਂ ਚੋਂ ਇੱਕ ਆ ਟੰਗਰਾਕਾਊ ਆ। ਬਾਰਾਂ ਸੌ ਲੋਕੀ ਤਾਂ ਉੱਥੇ ਰਹਿੰਦੇ ਸੀਗੇ ਕਿਸੇ ਸਮੇਂ ਦੇ ਵਿੱਚ ਜਾਂ ਜੰਗਲ ਦੇ ਵਿੱਚ।
ਤੇ ਬਣੀ ਜਦੋਂ
ਜਸੂਆ ਮੋਰਗਨ ਡਾਈਡ ਤਿੰਨ ਮਾਰਚ।
ਤਾਂ ਜੰਗਲ ਅਠਾਰਾਂ
ਜੰਗਲ 'ਚ ਪਹਿਲਾਂ ਹੀ ਸੁੰਨ ਸਰਾਂ ਤੇ ਉੱਤੋਂ ਆਪਾਂ ਵੇਖਣ ਗਏ ਆ ਕਬਰ ਜੋਸ਼ੂਆ ਮੋਰਗਨ ਦੀ। ਡਰ ਤਾਂ ਬੰਦੇ ਨੂੰ ਲੱਗਦਾ ਹੀ ਹੈ। ਇੱਧਰਲੇ ਪਾਸੇ ਪਈ ਇੱਕ ਤੋਪ ਪੁਰਾਣੀ, ਪਤਾ ਨਹੀਂ ਕੋਈ ਇਤਿਹਾਸ ਦਾ। ਤੇ ਆਹ ਦੱਸ ਦਈਏ ਗੋਲੀ ਮਾਰੀ ਕਿਸੇ ਨੇ, ਕਿਉਂਕਿ ਹੰਟਿੰਗ ਇੱਥੇ
ਇਹ ਹੈ ਟਨਲ ਜਿਹੜੀ ਬਹੁਤ ਫੇਮਸ ਆ, ਸਾਢੇ ਚਾਰ ਮੀਟਰ ਦੀ ਹਾਈਟ ਆ।
ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਬਹੁਤ ਸੋਹਣੀ ਹੋਣ ਵਾਲੀ ਹੈ, ਕਿਉਂਕਿ ਇਹਦੇ ਵਿੱਚ ਆਪਾਂ ਤੁਹਾਨੂੰ ਵਿਖਾਵਾਂਗੇ ਵਰਲਡ ਫੋਰਗੋਟਨ ਹਾਈਵੇ, ਜਿਹਨੂੰ ਦੁਨੀਆ ਬਣਾ ਕੇ ਜਾਂ ਭੁੱਲ ਗਈ ਜਾਂ ਦੁਨੀਆ ਦਾ ਭੁੱਲਿਆ ਹੋਇਆ ਹਾਈਵੇ ਜਿਹੜਾ ਬਹੁਤ ਜ਼ਿਆਦਾ ਸੋਹਣਾ ਵਾ, ਉਹਦਾ ਨਾਂ ਹੀ ਵਰਲਡ ਫੋਰਗੋਟਨ ਹਾਈਵੇ ਆ। ਹਾਂਜੀ, ਆ ਆਪਾਂ ਆ ਗਏ ਅੱਗੇ ਦਸ ਪੰਦਰਾਂ ਕਿਲੋਮੀਟਰ ਸਟ੍ਰੈਟਫੋਰਡ ਤੋਂ। ਅੱਗੇ ਆਊ ਡਗਲਸ ਵਿਲੇਜ, ਫਾਂਗਾਮੋਨਾ ਬਹੁਤ ਵੱਡਾ ਟਾਊਨ ਆ ਇੱਥੇ, ਤੇ ਟਮਰਾਨੂਈ ਜਾ ਕੇ ਖਤਮ ਹੋ ਜਾਣਾ। ਇਹ ਤਕਰੀਬਨ ਇੱਕ ਸੌ ਪਚਵੰਜਾ ਕੁ ਕਿਲੋਮੀਟਰ ਦਾ ਹਾਈਵੇ ਆ। ਬਹੁਤ ਸੋਹਣੇ ਸੈਨਿਕ ਵਿਊ ਹੁੰਦੇ ਆ। ਤੇ ਇਹਦੇ ਉੱਤੇ ਇੱਕ ਟਾਊਨ ਸੀਗਾ ਟੰਗਰਾਕਾਊ, ਜਿੱਥੇ ਬਾਰਾਂ ਸੌ ਲੋਕੀ ਰਹਿੰਦੇ ਸੀ ਕਿਸੇ ਸਮੇਂ, ਤੇ ਹੁਣ ਉੱਥੇ ਜਿਵੇਂ ਕੋਈ ਕੈਂਪ ਸਾਈਟ ਆ ਤੇ ਇੱਕ ਫੋਰੈਸਟ ਆ ਉਹਦੇ ਨਾਂ 'ਤੇ, ਪਰ ਲੋਕੀ ਕੋਈ ਨਹੀਂ ਰਹਿੰਦੇ। ਟਾਊਨ ਖਤਮ ਹੋ ਗਿਆ ਜਮਾਂ, ਗੋਸਟ ਟਾਊਨ। ਤੇ ਇੱਕ ਜੇਮਸ ਮੋਰਗਨ ਦੀ ਕਬਰ ਗਰੇਵ, ਉਹ ਵੀ ਵੇਖਾਂਗੇ ਆਪਾਂ। ਬਹੁਤ ਸੋਹਣੇ ਵਿਊ ਆਉਣ ਵਾਲੇ ਆ। ਤੇ ਫਾਂਗਾਮੋਨਾ Republic Forgotten World Highway, State Highway ਤਰਤਾਲੀ, ਇਹ ਟਮਰਾਨੂਈ ਤੋਂ ਸਟ੍ਰੈਟਫੋਰਡ ਜਾਂਦਾ, ਸਟ੍ਰੈਟਫੋਰਡ ਤੋਂ ਟਮਰਾਨੂਈ। ਆਪਾਂ ਸਟ੍ਰੈਟਫੋਰਡ ਵਾਲੇ ਪਾਸੇ ਸ਼ੁਰੂ ਕੀਤਾ ਵਾ। ਸਾਰਾ ਤੁਹਾਨੂੰ ਰਾਹ ਦਾ ਵਿਊ ਵਿਖਾਵਾਂਗੇ। ਆਹ ਇੱਕ ਨਿੱਕਾ ਜਿਹਾ ਟਾਊਨ ਟੋਕੋ, ਤੇ ਰਸਤੇ ਦੇ ਵਿੱਚ ਕੀ ਕੀ ਆਉਂਦਾ ਉਹ ਵੀ ਤੁਹਾਨੂੰ ਸਾਰਾ ਵਿਖਾਵਾਂਗੇ। ਬਹੁਤ ਸੋਹਣੀ ਵੀਡੀਓ ਹੋਣ ਵਾਲੀ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਬਣਦੀ ਆ। ਚੈਨਲ ਤੇ ਨਵੇਂ ਆ ਤੇ ਸਬਸਕ੍ਰਾਈਬ ਕਰ ਲਿਓ। ਤੇ ਇੱਕ ਦੋ ਗੱਲਾਂ ਹੋਰ ਦੱਸ ਦਈਏ ਤੁਹਾਨੂੰ, ਆਪਾਂ ਨਿਊਜ਼ੀਲੈਂਡ ਦਾ ਟੂਰ ਸ਼ੁਰੂ ਕੀਤਾ ਵਿਆ ਤੇ ਤੁਹਾਨੂੰ ਸਾਰਾ ਵਿਖਾਵਾਂਗੇ ਜਿੱਦਾਂ ਜਿੱਦਾਂ ਚੱਲਦਾ ਵਾ। ਚਾਰ ਪੰਜ ਦਿਨ ਹੋ ਗਏ, ਮੈਨੂੰ ਲੱਗਦਾ ਵੱਧ ਹੀ ਹੋ ਗਏ ਸ਼ਾਇਦ। ਤੇ ਜਿਵੇਂ ਜਿਵੇਂ ਚੱਲੂਗਾ ਤੁਹਾਨੂੰ ਨਾਲ ਦੀ ਨਾਲ ਵਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਹ ਤੁਹਾਨੂੰ ਵੀਡੀਓ ਪਹੁੰਚਦੀਆਂ ਰਹਿਣ ਨਾਲ ਦੀ ਨਾਲ। ਤੇ ਆਹ ਇੱਥੋਂ ਦਾ ਛੋਟਾ ਜਿਹਾ ਟਾਊਨ ਟੋਕੋ, ਚੱਲਦੇ ਹਾਂ ਅੱਗੇ। ਇਹਦੇ ਤੇ ਇਦਾਂ ਦਾ ਵਿਊ ਆਉਂਦੇ ਆ, ਬਹੁਤ ਸੋਹਣੇ ਆ, ਜਿਵੇਂ ਦਿਨ ਲੱਗਾ ਹੋਵੇ ਤਾਂ। ਪਰ ਪਿੱਛੇ ਲਿਖਿਆ ਸੀ ਇੱਕ ਜਗ੍ਹਾ ਤੇ bike high high bike crash risk, ਇਦਾਂ ਦਾ ਕਰਕੇ ਵੀ ਜਿਹੜੇ ਮੋਟਰਸਾਈਕਲ ਵਾਲੇ, ਬਾਈਕ ਵਾਲੇ ਰਿਸਕ ਕ੍ਰੈਸ਼ ਉਹ ਸਾਰਿਆਂ ਨਾਲੋਂ ਵੱਧ ਹੁੰਦੇ ਇੱਥੇ, ਕਿਉਂਕਿ ਲੋਕੀ ਵੇਖ ਕੇ ਨਹੀਂ ਚਲਾਉਂਦੇ, ਕਹਿ ਦਿੰਦੇ ਵੀ ਕੁਆਈਟ ਰੋਡ ਆ ਤੇ ਜਿੱਦਾਂ ਮਰਜ਼ੀ ਚਲਾਈ ਚੱਲੋ, ਵਿਚਾਲੇ ਰੱਖ ਕੇ ਮੋੜ ਮਾੜ ਮੋੜੀ ਜਾਂਦੇ ਆ, ਤੇ ਉਹ ਚੀਜ਼ ਕਰਕੇ ਸੇਫ ਨਹੀਂ ਹੈਗੀ। ਸੋਹਣਾ ਬਹੁਤ ਜ਼ਿਆਦਾ, ਅੱਗੇ ਵੀ ਸੀਨਰੀ ਹੈ, ਪਹਾੜ ਆਉਣਗੇ, ਤੁਹਾਨੂੰ ਵਿਖਾਵਾਂਗੇ ਜਿਹੜੀ ਜਿਹੜੀ ਰਾਹ ਚੀਜ਼ਾਂ ਆਉਣਗੀਆਂ ਉਹ ਵਿਖਾਵਾਂਗੇ।
ਬਹੁਤ ਜ਼ਿਆਦਾ ਸੋਹਣਾ ਵਾ, ਕੋਈ ਸ਼ੱਕ ਨਹੀਂ, ਵਰਲਡ ਫਰਗੋਟਨ ਹਾਈਵੇ ਸਹੀ ਹੈ, ਪਰ ਲੋਕੀ ਬਹੁਤ ਘੱਟ ਆਉਂਦੇ ਆ। ਕੋਈ ਟਾਵੀਂ ਟੱਲੀ ਗੱਡੀ ਥੋੜ੍ਹੇ ਟਾਈਮ ਬਾਅਦ ਮਿਲਦੀ ਹੈ ਤੇ ਜਾਂ ਟੈਂਕਰ।
ਰਾਹ 'ਚ ਜਾਂਦਿਆਂ ਨੂੰ ਇੱਕ ਰੈਸਟ ਏਰੀਆ ਆਉਂਦਾ ਇੱਦਾਂ ਦਾ, ਉੱਥੇ ਡਗਲਸ ਵਿਲੇਜ ਦਾ ਸਾਰਾ ਇਤਿਹਾਸ ਲਿਖਿਆ ਇਹਨਾਂ ਨੇ। ਜਿਹੜਾ ਛੋਟਾ ਜਿਹਾ ਟਾਊਨ ਤੁਸੀਂ ਬੋਰਡ 'ਤੇ ਵੇਖਿਆ ਹੋਣਾ ਪਿਛਲਾ, ਇਹ ਉੱਨੀ ਸੌ ਸੱਤ 'ਚ ਇੱਦਾਂ ਦੀ ਫੋਟੋ ਸੀ ਇਹਦੀ। ਅਤੇ ਆਹ ਇਹਨਾਂ ਨੇ ਸਾਰਾ ਵੇਰਵਾ ਲਿਖਿਆ ਵੀ ਨੰਬਰਾਂ ਦੇ ਹਿਸਾਬ ਨਾਲ ਮੈਪ 'ਚ ਕਿਹੜੀ ਕਿਹੜੀ ਚੀਜ਼ ਕਿੱਥੇ ਆ, ਕਿਹੜਾ ਸ਼ੋਪ ਜਾਂ ਕੀ ਟੈਲੀਫੋਨ ਐਕਸਚੇਂਜ ਵੀ ਹੁੰਦੀ ਸੀ ਪਹਿਲਾਂ ਇੱਥੇ, ਇਹ ਉਹ ਵੀ ਲਿਖਿਆ ਵਾ। ਬਾਕੀ ਆਹ ਸਾਰਾ ਇਤਿਹਾਸ ਲਿਖਿਆ ਡਗਲਸ ਵਿਲੇਜ ਦਾ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ। ਜਿਹੜਾ ਮੋਟਾ ਜਿਹਾ ਇਹਦੇ ਵਿੱਚ ਇਹ ਲਿਖਿਆ ਵਾ ਵੀ ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਨੱਬੇ ਦੇ ਵਿੱਚ ਇੱਥੇ ਪੱਚੀ ਫਾਰਮ ਸੀਗੇ ਕੁੱਲ, ਅਤੇ ਅਠਾਰਾਂ ਸੌ ਨੱਬੇ 'ਚ ਪਹਿਲੀ ਸੈਟਲਮੈਂਟ ਹੋਈ ਇੱਥੇ। ਅਤੇ ਆਹ ਦੋ ਸੌ metre long Douglas Road boarding house, ਅਤੇ ਆਹ ਇੱਥੋਂ ਦਾ ਵਿਊ ਹੈ। ਇਹ ਹਜੇ ਆਪਾਂ ਤਾਰਾਨਾਕੀ ਡਿਸਟ੍ਰਿਕਟ 'ਚ ਹੀ ਚੱਲ ਰਹੇ ਹਾਂ, ਤਾਰਾਨਾਕੀ ਰੀਜਨ 'ਚ, ਜਿੱਥੇ ਆਪਾਂ ਨਿਊ ਪਲਾਈਮਥ ਤੋਂ ਅੱਗੇ ਮਾਨਾਵਾਟੂ ਵੰਗਾਨੁਈ ਆ ਜਾਣਾ। ਆਹ ਰੈਸਟ ਏਰੀਆ ਇੱਥੇ ਪਿਕਨਿਕ ਵਾਲਾ, ਇੱਕ ਗੱਡੀ ਲੰਘੀ ਹਜੇ ਤੱਕ। ਅਤੇ ਆਹ ਕਹਿੰਦੇ ਵੀ ਤੁਸੀਂ ਕੈਮਰੇ ਦੀ ਨਿਗਰਾਨੀ 'ਚ ਆ, ਜੇ ਕੋਈ ਇੱਥੇ ਖਲਾਰਾ ਪਾਓਗੇ, ਰਬਿਸ਼ ਸਿੱਟੋਗੇ, you will be fined, fine ਹੋ ਜਾਊਗਾ। ਇਹ ਹੈ ਡਗਲਸ ਵਿਲੇਜ ਦਾ ਇਤਿਹਾਸ। ਆਹ ਰਾਹ 'ਚ ਜਾਂਦਿਆਂ ਨੂੰ ਆਉਂਦਾ ਇੱਕ ਬਹੁਤ ਸੋਹਣਾ ਵਿਊ, ਕਿਆ ਸ਼ਾਨਦਾਰ, ਬਹੁਤ ਜ਼ਿਆਦਾ ਸੋਹਣਾ। ਉੱਪਰੋਂ ਵੇਖੋ ਵੀ ਪਹਾੜੀਆਂ ਕਿੱਦਾਂ, ਜਿੱਦਾਂ ਸੀਨਰੀ ਵਾਹੀ ਹੁੰਦੀ, ਜਿੱਦਾਂ ਆਪਣੇ ਪੁਰਾਣੇ ਸਮੇਂ ਫੋਟੋਆਂ ਲੱਗੀਆਂ ਨੇ, ਉੱਦਾਂ ਦਾ ਵਿਊ ਹੈ। ਅਤੇ ਆਹ ਇੱਥੋਂ ਦਾ ਇਤਿਹਾਸ ਲਿਖਿਆ, ਵੇਖਦੇ ਕੀ ਕਹਿੰਦੇ ਆ ਇਹ। ਇੱਥੋਂ ਦਾ ਜੋ ਇਤਿਹਾਸ ਪੜ੍ਹਿਆ, ਇਹਨਾਂ ਨੇ ਲਿਖਿਆ, ਕਹਿੰਦੇ ਵੀ ਪਲਾਨ ਬਹੁਤ ਬਣਾਏ ਵੀ ਟਨਲ ਬਣਾਉਣ ਨੂੰ ਇੱਥੇ ਲਿਖਿਆ, ਪਰ ਕਦੇ ਵੀ ਇਹ ਸਿਰੇ ਚੜ੍ਹ ਨਹੀਂ ਸਕਿਆ ਪਲਾਨ ਵੀ। ਸੈਡਲ ਆਹੋ ਫਿਰ ਸੈਡਲ ਹੀ ਬਣੇ ਪੂਰੇ ਇੱਥੇ, ਮਤਲਬ ਆ ਮੋੜ ਘੇੜ 'ਚ ਚੜ੍ਹ ਕੇ ਕੈਂਚੀਆਂ। ਆ ਬਹੁਤ ਸੋਹਣਾ ਵਾ, ਜਿਵੇਂ ਇਹ ਨਾ ਵਰਲਡ ਫੋਰਗੋਟਨ ਹਾਈਵੇ ਕਹਿੰਦੇ ਆ, ਬਹੁਤ ਸੋਹਣਾ ਬਣਾਇਆ ਇਹਨਾਂ ਨੇ ਤੇ ਜ਼ਰੂਰ ਆਉਣਾ ਚਾਹੀਦਾ ਜਿਹੜਾ ਵੀ ਆਉਂਦਾ ਇੱਧਰ। ਪਰ ਟਾਵੀਂ ਟੱਲੀ ਗੱਡੀ ਮਿਲਦੀ ਇੱਧਰ, ਰੇਂਜ ਰੂੰਜ ਥੋੜ੍ਹੀ ਜਿਹੀ ਘੱਟ ਹੀ ਹੈ, ਠੀਕ ਆ ਜਾਂਦੀ ਕਿਤੇ। ਤੇ ਬਹੁਤ ਸੋਹਣਾ ਵਾ। ਸਟੇਟ ਹਾਈਵੇ ਤਰਤਾਲੀ ਟਮਰਾਨੂਈ ਤੋਂ ਸਟ੍ਰੈਟਫੋਰਡ, ਤੇ ਪੱਚੀ ਕੁ ਕਿਲੋਮੀਟਰ ਤੇ ਹੀ ਆਏ ਆ ਹਜੇ, ਤੇ ਮੈਂ ਕਹਿੰਦਾ ਕਿੰਨੀ ਵਾਰੀ ਰੁਕ ਗਏ, ਤਿੰਨ ਚਾਰ ਵਾਰ, ਤੇ ਹਜੇ ਅੱਗੇ ਚੱਲਦੇ ਆ, ਵਿਖਾਉਂਦੇ ਤੁਹਾਨੂੰ ਜਿਹੜਾ ਜਿਹੜਾ ਕੋਈ ਰਾਸਤੇ ਦੇ ਵਿੱਚ ਆਉਂਦਾ ਵਾ। ਚੱਲਦੇ ਆ। ਆਹ ਇੱਥੋਂ ਦਾ ਵਿਊ ਹੈ, ਤੁਸੀਂ ਵੇਖੋ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਦਾ ਇਹ ਵਰਲਡ ਫੋਰਗੋਟਨ ਹਾਈਵੇ, ਜਿਹੜਾ ਸੰਸਾਰ ਇਹਨੂੰ ਭੁੱਲ ਚੁੱਕਿਆ। ਆਹ ਜਾਂਦਿਆਂ ਜਾਂਦਿਆਂ ਨੂੰ ਆਪਣੇ ਆਉਂਦਾ ਵਾ ਟੀਵੇਰਾ ਫੋਰੈਸਟ। ਟੀਵੇਰਾ ਟਾਊਨ ਨਿਕਲਿਆ ਥੋੜ੍ਹਾ ਜਿਹਾ ਛੋਟਾ ਜਿਹਾ, ਤੇ ਆਹ ਟੀਵੇਰਾ ਫੋਰੈਸਟ ਦਾ ਇਤਿਹਾਸ, ਤੇ ਆਹ ਲੱਗੀ ਫੋਟੋ ਜਦੋਂ ਰੀਵਨ ਕਟਾਈ ਹੋਈ, ਰੇਲਵੇ ਲਾਈਨ ਚੱਲੀ ਇੱਥੋਂ ਦੀ।
ਤੇ ਇਹ ਪੈਂਹਠ ਸੌ ਹੈਕਟੇਅਰ ਦੇ ਵਿੱਚ ਬਣਿਆ ਕੁੱਲ। ਉੱਨੀ ਸੌ ਇਕਵੰਜਾ ਦੇ ਵਿੱਚ ਇਹ ਜਿਹੜੀ ਰੇਲਵੇ ਲਾਈਨ ਸ਼ੁਰੂ ਟੀਵੇਰਾ ਦਾ ਹੋਇਆ ਸਿਸਟਮ। ਫਿਰ ਇੱਥੇ ਲਿਖਿਆ ਇਤਿਹਾਸ ਦੇ ਵਿੱਚ ਵੀ ਸੇਲ ਵੀ ਲੱਗਦੀ ਹੁੰਦੀ ਸੀ ਭੇਡਾਂ ਦੀ, ਜਿੱਦਾਂ ਭੇਡਾਂ ਦਸ ਹਜ਼ਾਰ ਭੇਡਾਂ ਇੱਕ ਦਿਨ ਦੇ ਵਿੱਚ ਆਪਣਾ ਹੈਂਡ ਚੇਂਜ ਕਰਦੀਆਂ ਸੀ ਸੇਲ ਡੇ ਵਾਲੇ ਦਿਨ, ਵੀ ਮਾਲਕ ਬਦਲਦਾ ਸੀਗਾ। ਤੇ ਆਹ ਇੱਥੋਂ ਦਾ ਇਤਿਹਾਸ ਹੈ। ਤੇ ਇੱਧਰਲੇ ਪਾਸੇ ਟੀਵੇਰਾ ਫੋਰੈਸਟ, ਜਿਹੜਾ ਕਿ ਪੈਂਹਠ ਸੌ ਹੈਕਟੇਅਰ, ਤਕਰੀਬਨ ਤਕਰੀਬਨ ਚੌਦਾਂ ਪੰਦਰਾਂ ਸੌ ਕਿੱਲਾ ਆ ਆਪਣੇ ਸਾਹਮਣੇ। ਕੋਈ ਨਹੀਂ ਆਉਂਦਾ ਨਹੀਂ ਜਾਂਦਾ ਨਹੀਂ, ਕੋਈ ਟਾਵੀਂ ਟੱਲੀ ਗੱਡੀ ਆਉਂਦੀ ਜਾਂਦੀ ਆ। ਚੱਲਦੇ ਆ ਅੱਗੇ, ਵੇਖਦੇ ਆ ਵਰਲਡ ਫੋਰਗੋਟਨ ਹਾਈਵੇ।
ਇੱਥੋਂ ਸ਼ੁਰੂ ਹੁੰਦੇ ਆ ਫੰਗਾ ਮੋਨਾ ਸੈਡਲ, ਕਿਉਂਕਿ ਆ ਸੈਡਲ ਬਹੁਤ ਜ਼ਿਆਦਾ, ਚੌਥਾ ਪੰਜਵਾਂ ਆ ਗਿਆ ਤੇ ਪਹਾੜੀ ਚੜ੍ਹੀ ਜਾਂਦੇ ਆ, ਮੋੜ ਹੀ ਆਈ ਜਾਂਦੇ, ਮੋੜ ਘੇੜਾ ਤੁਸੀਂ ਵੇਖ ਸਕਦੇ ਆ। ਤੇ ਪਰ ਸੋਹਣਾ ਬਹੁਤ ਜ਼ਿਆਦਾ ਆ। ਆ ਮੋਟਰਸਾਈਕਲ ਵਾਲੇ ਇੱਥੇ ਬਹੁਤ ਜ਼ਿਆਦਾ ਹੁੰਦੇ, ਗੱਡੀਆਂ ਨਾਲੋਂ ਜ਼ਿਆਦਾ ਤੁਹਾਨੂੰ ਮੋਟਰਸਾਈਕਲ ਮਿਲਣਗੇ, ਤਾਂ ਹੀ ਇਹਨਾਂ ਨੇ ਲਿਖ ਕੇ ਲਾਇਆ ਇੱਥੇ। ਹਾਂਜੀ, ਇਹ ਆਪਾਂ ਜਦੋਂ ਫੰਗਾ ਮੋਨਾ ਸੈਡਲ ਚੜ੍ਹ ਕੇ ਆਉਂਦੇ ਆ, ਇੱਧਰਲੇ ਪਾਸੇ ਆਪਾਂ ਆਏ ਆ ਤੇ ਇੱਥੇ ਰੈਸਟ ਏਰੀਏ ਦੇ ਵਿੱਚ ਰੁਕੇ ਆ। ਆਹ ਇੱਥੋਂ ਦਾ ਇਤਿਹਾਸ ਲਿਖਿਆ ਇਹਨਾਂ ਨੇ। ਆਹ ਦੱਸਦੀ ਉੱਨੀ ਸੌ ਵੀਹ ਦੀ ਫੋਟੋ ਲਾਈ ਆ, ਕਿੰਗ ਨਿਊਟਨ ਕਿੰਗ ਕਰਕੇ ਆ ਬੰਦਾ। ਤੇ ਜਦੋਂ ਇੱਥੋਂ ਦਾ ਇਤਿਹਾਸ ਪੜ੍ਹਿਆ, ਸਾਰਾ ਲਿਖਿਆ ਵਾ, ਇਹ ਆਪਾਂ ਦੋ ਸੌ ਸੱਤਰ ਮੀਟਰ ਤੋਂ ਅਬਵ ਖੜ੍ਹੇ ਸੀ ਲੈਵਲ ਦੇ। ਤੇ ਆਹ ਦੱਸ ਦਈਏ ਗੋਲੀ ਮਾਰੀ ਕਿਸੇ ਨੇ, ਕਿਉਂਕਿ ਹੰਟਿੰਗ ਇੱਥੇ ਬਹੁਤ ਜ਼ਿਆਦਾ ਹੁੰਦੀ ਫੋਰੈਸਟਾਂ ਦੇ ਵਿੱਚ। ਤੇ ਪਿੱਛੇ ਬਹੁਤ ਜਗ੍ਹਾ ਲਿਖ ਕੇ ਆਏ ਸ਼ੂਟਿੰਗ not allowed. ਤੇ ਆਹ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਜਦੋਂ ਕੰਮ ਕਰਦੇ ਸੀ, ਕ੍ਰੋਸ ਕਰਦੇ ਸੀ ਇਹ ਰੋਡ ਨੂੰ, ਜਿੱਥੋਂ ਆਪਾਂ ਸ਼ੁਰੂ ਕੀਤਾ ਸਟ੍ਰੈਟਫੋਰਡ ਤੋਂ ਲੈ ਕੇ ਫਾਂਗਾ ਮੋਨਾ, ਜਿਹੜੇ ਹੁਣ ਸੈਡਲ 'ਤੇ ਖੜ੍ਹੇ ਟਾਊਨ 'ਤੇ, ਇੱਥੋਂ ਭੱਜ ਕੇ ਅੱਠ ਘੰਟੇ ਪੰਦਰਾਂ ਮਿੰਟ ਦੀ ਵਾਟ ਹੁੰਦੀ ਸੀ ਇਹ, ਅੱਠ ਘੰਟੇ ਪੰਦਰਾਂ ਮਿੰਟ। ਤੇ ਇੱਥੇ ਅਰਲੀ ਸੈਟਲਮੈਂਟ ਗੋਲਡ ਮਾਈਨਰਾਂ ਦੀ ਵੀ ਰਹੀ, ਇੱਥੇ ਲਿਖਿਆ ਹੋਵੇ। ਤੇ ਆਹ ਸਾਰਾ ਜਿਹੜਾ ਪੱਕਾ ਰੋਡ ਬਣਾਇਆ ਇਹਨਾਂ ਨੇ ਗ੍ਰੈਵਲ ਪਾ ਕੇ, ਜਿਹੜੀ ਬਜਰੀ, ਉੱਨੀ ਸੌ ਵੀਹ ਤੋਂ ਤੀਹ ਦੇ ਵਿੱਚ ਕੰਪਲੀਟ ਹੋਇਆ ਇਹ। ਤੇ ਆਹ ਬਹੁਤ ਸੋਹਣਾ ਵਿਊ ਹੈ ਫਾਂਗਾ ਮੋਨਾ ਸੈਡਲ ਰੈਸਟ ਏਰੀਆ। ਤੇ ਉਹ ਕਿਸੇ ਚੋਬਰ ਨੇ ਪਤਾ ਨਹੀਂ ਨਿਸ਼ਾਨਾ ਲਾ ਕੇ ਉੱਪਰ ਸਿੱਟਿਆ, ਕਿਹੜੇ ਸਿਸਟਮ ਨਾਲ ਪਤਾ ਹੀ ਨਹੀਂ ਕਿ ਕਿੱਦਾਂ ਉੱਪਰ ਟੰਗਿਆ ਹੋਊਗਾ। ਬਾਹਲਾ ਬੜੇ ਤਰੀਕੇ ਨਾਲ ਲਾਇਆ ਉੱਪਰਲੇ ਪਾਸੇ। ਹੁਣ ਇਹ ਤਾਂ ਉਹੀ ਦੱਸ ਸਕਦਾ ਜਿਹਨੇ ਰੱਖਿਆ। ਤੇ ਧੁੱਪ ਹੋਵੇ ਤਾਂ ਬਾਹਲਾ ਸੋਹਣਾ ਮੌਸਮ ਹੈ। ਉਹ ਉੱਧਰੋਂ ਥੱਲੇ ਰੋਡ ਜਾਂਦਾ ਇੱਕ ਫਾਂਗਾ ਮੋਨਾ ਸੈਡਲ। ਰਾਹ 'ਚ ਇੱਕ ਬੋਰਡ ਲੱਗਾ ਮਿਲਿਆ ਆਹ, Whangamomona Republic warning, shit can happen quickly, so while here be careful and enjoy. ਹੁਣ ਇਹ ਗੌਰਮੈਂਟ ਤਾਂ ਇੱਦਾਂ ਲਾ ਨਹੀਂ ਸਕਦੀ, ਪਰ ਇੱਥੋਂ ਦਾ ਕੋਈ ਨਿੱਜੀ ਲੋਕਾਂ ਨੇ ਲਾਇਆ ਲੱਗਦਾ ਵਾ। ਧਿਆਨ ਰੱਖੋ ਤੇ ਇੰਜੋਏ ਕਰੋ। ਤੇ ਆ ਇੱਧਰਲੇ ਪਾਸੇ ਪਈ ਇੱਕ ਤੋਪ ਪੁਰਾਣੀ, ਪਤਾ ਨਹੀਂ ਕੋਈ ਇਤਿਹਾਸ ਤਾਂ ਲਿਖਿਆ ਨਹੀਂ ਇਹਦੇ ਬਾਰੇ, ਤੇ ਬਹੁਤ ਪੁਰਾਣੀ ਹੈ। ਇਹ ਹੈ ਵਰਲਡ ਫੋਰਗੋਟਨ ਹਾਈਵੇ ਤੇ ਪਈ ਤੋਪ।
ਤੇ ਉਹ ਤਾਂ ਲਿਖਿਆ ਪਿੱਛੇ ਬੋਰਡ, ਉਹਦਾ ਕਾਰਨ ਇਹੀ ਆ ਮੈਨੂੰ ਲੱਗਦਾ ਕਿਉਂਕਿ ਹੰਟਿੰਗ ਕਰਕੇ ਆ, ਵੀ ਰਿਸਕ ਨਾ ਲਓ ਬਾਹਲਾ ਤੇ ਇੰਜੋਏ ਕਰਕੇ ਇੱਥੋਂ ਲੰਘਦੇ ਹੋ। ਆਹ ਨਾਲ ਜਾਂਦੀ ਰੇਲਵੇ ਲਾਈਨ, ਜਿਹੜੀ ਕਿ ਪਿੱਛੇ ਇਤਿਹਾਸ ਲਿਖਿਆ ਸੀ ਇਹਦਾ, ਕਦੋਂ ਬਣੀ ਹੈ, ਕੀ ਕਾਰਨ ਹੈ, ਫੋਰੈਸਟ ਕਰਕੇ ਬਣੀ ਸੀਗੀ। ਤੇ ਚੱਲਦੇ ਆਹ ਆਪਾਂ ਟਾਊਨ 'ਚ ਆਏ, ਫੰਗਾ ਮੋਨ ਵਾਲੇ ਟਾਊਨ ਦੇ ਵਿੱਚ, ਤੇ ਆਹ ਪੁਰਾਣਾ ਤਾਂਗਾ ਪਿਆ ਜਿਹੜੇ ਪਹਿਲਾਂ ਚੱਲਦੇ ਹੁੰਦੇ ਸੀਗੇ। ਤਾਂਗਾ ਜਾਂ ਫਾਰਮਿੰਗ 'ਚ ਵਰਤਣ ਵਾਲਾ ਕੋਈ ਸਿਸਟਮ ਹੈ, ਉੱਤੇ ਬੰਦਾ ਬਹਿ ਜਾਂਦਾ ਸੀਗਾ ਤੇ ਉਹ ਪਿੱਛੇ ਚੱਕਰੀ ਜਿਹੀ ਘੁੰਮਦੀ ਸੀ। ਕੀ ਸਿਸਟਮ ਸੀ ਜਾਂ ਹੇ ਬਣਾਉਣ ਵਾਲਾ, ਇਹਦੇ ਬਾਰੇ ਕੋਈ ਲਿਖਿਆ ਤਾਂ ਹੈ ਨਹੀਂ ਗਾ। ਤੇ ਆਹ ਸਟੈਲਿਨ ਖੜਾ, ਸਟੈਲਿਨ ਸਟੈਲਿਨ ਇਹਨੂੰ ਤਾਂ ਵਾ ਇਹਦੇ ਲੈ ਕੇ ਲਾਇਆ ਇਹਨਾਂ ਨੇ, "Please do not feed or touch the stallion, thank you." ਆਹ ਬੋਰਡ ਲੱਗਾ ਤੇ ਆਹ ਖੜਾ ਸਟੈਲਿਨ, ਬਹੁਤ ਸੋਹਣਾ ਸਟੈਲਿਨ ਵਿਚਾਰਾ ਖੜਾ, ਪਤਾ ਨਹੀਂ ਕੀ ਸੋਚਦਾ। ਪੁਰਾਣੇ ਸਮੇਂ 'ਚ ਵਰਤਿਆ ਜਾਣ ਵਾਲਾ ਜਿੱਦਾਂ ਰੀਪਰ ਕਹਿ ਦਈਏ ਜਾਂ ਸਾਈਡ ਤੋਂ ਪੱਠੇ ਵੱਢਦੇ ਜਿੱਦਾਂ ਅੱਜ ਕੱਲ੍ਹ ਚੱਲਦੇ ਆ। ਇਹ ਕਿਹੜੇ ਸਿਸਟਮ 'ਚ ਚੱਲਦਾ ਹੋਊਗਾ, ਕੋਈ ਜਾਣਕਾਰੀ ਨਹੀਂ। ਜੇ ਕਿਸੇ ਨੂੰ ਪਤਾ ਹੈ ਉਹ ਦੱਸ ਸਕਦਾ। ਆਹ ਫੰਗਾ ਮੋਨਾ ਛੋਟਾ ਜਿਹਾ ਟਾਊਨ ਰਸਤੇ ਦੇ ਵਿੱਚ, ਵਰਲਡ ਫੋਰਗੋਟਨ ਹਾਈਵੇ। ਇਹ ਜਿਹੜਾ ਸਾਰਿਆਂ ਨਾਲੋਂ ਵੱਡਾ ਟਾਊਨ ਆ, ਬਾਕੀ ਤਾਂ ਦੋ ਦੋ ਚਾਰ ਘਰ ਆ, ਇਹਦੇ ਘਰ ਘਰ ਆਏ ਸੀਗੇ ਤੇ ਇਹਦੇ ਵਿੱਚ ਥੋੜ੍ਹੇ ਜ਼ਿਆਦੇ ਆ। ਇਹ ਰਿਪਬਲਿਕ ਆਫ ਫੰਗਾ ਮੋਨਾ, ਇਹ ਰਿਪਬਲਿਕ ਕਹਿੰਦੇ ਇਹਨੂੰ, ਆਜ਼ਾਦ ਹੈ ਫੰਗਾ ਮੋਨਾ। ਚੱਲਦੇ ਆ ਅੱਗੇ। ਆ ਰਸਤੇ ਦੇ ਵਿੱਚ ਇੱਕ ਹੋਰ ਬੋਰਡ ਲੱਗਾ ਹੁੰਦਾ ਵਾ, ਤੁਹਾਨੂੰ ਪਤਾ ਨਹੀਂ ਕੈਮਰੇ ਦਿਖਦਾ ਹੋਵੇ ਕਿ ਨਹੀਂ, ਫੇਰ ਲੱਗਿਆ ਫੋਰਗੋਟਨ ਵਰਲਡ ਹਾਈਵੇ, ਟਮਰਾਨੂਈ ਸਤਾਸੀ ਕਿਲੋਮੀਟਰ, ਤਾਹੋਰਾ ਉੱਨੀ। ਤੇ ਆ ਇੱਥੇ ਹੈ ਫੰਗਾ ਮੋਹਨਾ ਟਾਊਨ। ਵੇਖਦੇ ਆ, ਬਹੁਤ ਸੋਹਣੇ ਵਿਊ ਆ ਰਾਹ ਦੇ ਵਿੱਚ ਬਹੁਤ ਜ਼ਿਆਦੇ, ਤੇ ਜਿਵੇਂ ਜਿਵੇਂ ਅੱਗੇ ਟਾਊਨ ਜੋ ਜੋ ਆਈ ਜਾਂਦਾ ਉਹ ਤੁਹਾਨੂੰ ਵਿਖਾਈ ਜਾਂਦੇ ਆ। ਚੱਲਦੇ ਆ ਅੱਗੇ। ਆ ਇੱਥੇ ਨਾ ਲਿਖਿਆ ਹਾਈ ਮੋਟਰਸਾਈਕਲ ਕ੍ਰੈਸ਼ ਜ਼ੋਨ, ਵੀ ਇਹ ਮੋਟਰਸਾਈਕਲ ਬਹੁਤ ਕ੍ਰੈਸ਼ ਹੁੰਦੇ ਆ ਤੇ ਆਦਾ ਧਿਆਨ ਨਾਲ ਹੀ ਚੱਲੋ, ਹਾਈ ਰਿਸਕ ਏਰੀਆ। ਆ ਆ ਗਏ ਜੀ ਆਪਾਂ ਤਾਹੋਰਾ ਸੈਡਲ, ਕਿਉਂਕਿ ਅੱਗੇ ਟਾਊਨ ਆਉਣਾ ਤਾਹੋਰਾ ਤੇ ਉਹਦੇ ਨਾਂ ਤੇ ਪਾਇਆ ਤਾਹੋਰਾ ਸੈਡਲ। ਚੱਲਦੇ ਆ ਅੱਗੇ। ਪਿੱਛੇ ਇੱਕ ਫਾਰਮ ਆਇਆ ਸੀ, ਉਹਦੇ ਤੇ ਵੀਡੀਓ ਨਹੀਂ ਬਣੀ, ਮੋੜ ਤੇ ਲਿਖਿਆ ਸੀਗਾ, "This farm is a smoking area, my grass love C O two." ਤਕੜਾ ਹੀ ਕੋਈ ਸਮੋਕਰ ਹੋਣਾ ਵਾ ਜਿਹੜੇ ਬਾਈ ਨੇ ਲਿਖਿਆ, ਕਹਿੰਦਾ ਵੀ ਮੇਰਾ ਫਾਰਮ ਹੈ, ਕਹਿੰਦਾ ਬਹੁਤ ਪਸੰਦ ਕਰਦਾ ਸਮੋਕਿੰਗ ਏਰੀਆ ਤੇ my grass love C O two, carbon dioxide ਉਹਨੂੰ ਬਹੁਤ ਪਿਆਰੀ ਲੱਗਦੀ ਮੇਰਾ ਜਿਹੜਾ ਘਾਹ ਵਾ। ਤੇ ਚੱਲਦੇ ਸੈਡਲ ਤੇ। ਆ ਇਹਨਾਂ ਨੇ ਇੱਥੇ ਆ ਲਾਇਆ ਨਿਸ਼ਾਨ ਵੀ ਲਾਇਆ ਵਾ ਵੀ ਰੌਕ ਫਾਲ ਹੋ ਰਹੀ ਹੋ ਸਕਦੀ ਹੈ ਤਿੰਨ ਕਿਲੋਮੀਟਰ ਦੇ ਵਿੱਚ, ਆਦਾ ਧਿਆਨ ਨਾਲ ਚੱਲੋ, ਪੱਥਰ ਵੀ ਡਿੱਗ ਸਕਦੇ ਆ ਉੱਪਰੋਂ। ਆ ਗਏ ਆ ਤਾਹੋਰਾ ਸੈਡਲਸ।
ਇੱਕ ਵਾਰੀ ਵਿਊ ਇੰਜੋਏ ਕਰੋ ਇਧਰਲੇ ਪਾਸਿਓਂ। ਐਵੇਂ ਨਹੀਂ ਇਹਨੂੰ ਵਰਲਡ ਫੋਰਗੋਟਨ ਹਾਈਵੇ ਕਹਿੰਦੇ। ਬਹੁਤ ਸੋਹਣਾ, ਕਿਆ ਬਾਤ ਹੈ, ਬਹੁਤ ਜ਼ਿਆਦਾ ਸੋਹਣਾ ਵਰਲਡ ਫੋਰਗੋਟਨ ਹਾਈਵੇ। ਤੇ ਵਿਊ ਇੰਨਾ ਸੋਹਣਾ ਲੱਗਾ ਕਿ ਕਿਆ ਰੋਕ ਕੇ ਵਿਖਾਈਏ ਇੱਥੇ ਜਗ੍ਹਾ ਤੇ ਨਾ ਉਤਰ ਕੇ। ਇੱਥੇ ਆ ਆ ਪੂਰਾ ਆ ਕਿਸੇ ਨੇ ਬਾਈ ਨੇ ਇੱਥੇ ਹਾਈਵੇ ਤੇ ਲਾਈ ਗੱਡੀ ਵੇਚਣੀ, ਫੋਰ ਸੇਲ, ਪਝੱਤਰ ਸੌ ਡਾਲਰ ਦੀ ਆ ਤੇ ਇੱਕ ਲੱਖ ਪਝੱਤਰ ਹਜ਼ਾਰ ਕਿਲੋਮੀਟਰ ਚੱਲ ਗਿਆ। ਆਹ ਨੰਬਰ ਹੈ, ਜੇ ਕਿਸੇ ਨੇ ਗੱਡੀ ਲੈਣੀ ਹੈ ਤੇ ਇਹਨਾਂ ਨਾਲ ਸੰਪਰਕ ਕਰ ਸਕਦਾ ਮੇਰਾ ਵੀਰ ਕੋਈ ਵੀ। ਤੇ ਇਧਰਲੇ ਪਾਸੇ ਵਰਲਡ ਫੋਰਗੋਟਨ ਹਾਈਵੇ ਦਾ ਵਿਊ, ਤੇ ਆਪਾਂ ਉੱਪਰ ਖੜੇ ਆ ਤਾਹੋਰਾ ਸੈਡਲ ਦੇ। ਬਹੁਤ ਜ਼ਿਆਦਾ ਸੋਹਣਾ, ਧੁੱਪ ਲੱਗੀ ਹੈ, ਧੁੱਪ 'ਚ ਤਾਂ ਵੇਖਣ ਦਾ ਨਜ਼ਾਰਾ ਹੀ ਵੱਖਰਾ ਹੈ। ਇਹ ਬਾਈ ਦਾ ਘਰ ਵੀ ਕਿਤੇ ਨੇੜੇ ਹੀ ਹੋਣਾ ਚਾਹੀਦਾ ਜਿਹਦੀ ਗੱਡੀ ਹੈ। ਆ ਥੋੜਾ ਜਿਹਾ ਅੱਗੇ ਜਾਈਦਾ ਤੇ ਵਿਊ ਬਹੁਤ ਸੋਹਣੇ ਆਉਂਦੇ ਆ। ਹੁਣ ਬੰਦਾ ਕਿੰਨੇ ਕੁ ਵਿਖਾਵੇ, ਇੰਨਾ ਜ਼ਿਆਦਾ ਸੋਹਣਾ ਵਾ ਤਾਂ ਬੰਦਾ ਆਪ ਆ ਕੇ ਵੇਖ ਸਕਦਾ। ਅਜੇ ਆਪਾਂ ਮੈਨੂੰ ਲੱਗਦਾ ਦੋ ਚਾਰ ਕਿਲੋਮੀਟਰ ਹੀ ਆਏ ਆ। ਤੇ ਇਹ ਤਾਹੋਰਾ ਸੈਡਲ ਦੇ ਉੱਪਰ ਦਾ ਵਿਊ ਹੈ, ਤੇ ਇੱਥੇ ਇਹਨਾਂ ਨੇ ਇਹਦਾ ਇਤਿਹਾਸ ਲਿਖ ਕੇ ਲਾਇਆ, ਤਾਹੋਰਾ ਸੈਡਲ ਹੈਰੀਟੇਜ ਟ੍ਰਾਇਲ। ਤੇ ਇਹ ਜਦੋਂ ਇਹਦਾ ਇਤਿਹਾਸ ਪੜ੍ਹਿਆ ਤੇ ਇਹਦਾ ਇਹੀ ਲਿਖਿਆ ਸੀਗਾ ਵੀ ਜਿਹੜਾ ਇਹ ਕਹਿੰਦੇ ਸੈਂਟਰ ਪੁਆਇੰਟ ਆ ਮਾਊਂਟ ਤਾਰਾਨਾਕੀ ਤੇ ਟੋਂਗਾਰੀਰੋ ਦਾ, ਜਿਹੜੇ ਆਪਾਂ ਟੋਂਗਾਰੀਰੋ ਕਰਨੀ ਆ ਤੇ ਮਾਊਂਟ ਤਾਰਾਨਾਕੀ ਆਪਾਂ ਕਰਕੇ ਆਏ ਆ। ਤੇ ਮਾਊਂਟ ਤਾਰਾਨਾਕੀ ਕਹਿੰਦੇ ਵੀ ਤੇ ਰਫਿਊ ਤੇ ਨਗਾਰੋਹੀ ਇਹ ਵਲਕੈਨੋ ਆ, ਵੀ ਜਵਾਲਾਮੁਖੀ ਆ। ਤੇ ਲਾਸਟ ਐਕਟੀਵਿਟੀ ਜਿਹੜੀ ਇਹਨਾਂ 'ਚ ਵੇਖੀ ਗਈ ਆ ਅਠਾਰ੍ਹਵੀਂ ਸੈਂਚੁਰੀ ਦੇ ਵਿੱਚ, ਵੀ ਇਹਨਾਂ ਦੇ ਭਖਦੇ ਸੀਗੇ ਪਹਿਲਾਂ, ਮਤਲਬ ਮਾੜਾ ਮੋਟਾ ਲਾਵਾ ਨਿਕਲਿਆ ਹੋਣਾ, ਐਕਟਿਵ ਐਕਟਿਵ ਹੋ ਸਕਦੇ ਹੋਏ ਹੁਣ। ਤੇ ਲਾਸਟ ਜਿਹੜੀ ਐਕਟੀਵਿਟੀ ਆ ਅਠਾਰ੍ਹਵੀਂ ਸੈਂਚੁਰੀ 'ਚ ਹੋਈ ਹੈ, ਸਤਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਤੱਕ ਜੋ ਵੀ ਹੈ। ਤੇ ਆਹ ਫੋਟੋ ਉੱਨੀ ਸੌ ਬਾਹਠ ਦੀ ਫੋਟੋ, ਤੇ ਆਹ ਇੱਥੋਂ ਦਾ ਵਿਊ ਹੈ, ਬਹੁਤ ਸੋਹਣਾ, ਸ਼ਾਨਦਾਰ। ਤੇ ਇੱਥੇ ਬਿੰਨ ਵੀ ਪਿਆ ਵਾ ਵੀ ਰਵਿਸ਼ ਨਾ ਖਿਲਾਰੇ ਕੋਈ ਤੇ ਇੱਥੇ ਰੱਖ ਕੇ ਜਾਵੇ। ਉਹ ਥੱਲੇ ਜਾਂਦੀ ਰੇਲਵੇ ਲਾਈਨ। ਹਾਂਜੀ, ਜਾਂਦੇ ਜਾਂਦੇ ਨਾ ਇੱਕ ਬੋਰਡ ਵੇਖਿਆ ਸੀਗਾ ਗੋਸਟ ਟਾਊਨ ਵਾਲਾ, ਤੇ ਜਦੋਂ ਸਰਚ ਮਾਰਿਆ ਤੇ ਨਿਊਜ਼ੀਲੈਂਡ ਦੇ ਜੇ ਗੋਸਟ ਟਾਊਨ ਭਰੋਗੇ ਤੇ ਦੋ ਆਉਣਗੇ, ਉਹਨਾਂ ਚੋਂ ਇੱਕ ਆ ਟੰਗਰਾਕਾਊ ਆ। ਬਾਰਾਂ ਸੌ ਲੋਕੀ ਤਾਂ ਉੱਥੇ ਰਹਿੰਦੇ ਸੀਗੇ ਕਿਸੇ ਸਮੇਂ ਦੇ ਵਿੱਚ ਜਦੋਂ ਇੱਥੇ ਆਪਣਾ ਡਿਵੈਲਪਮੈਂਟ ਹੋਈ ਆ, ਤੇ ਹੁਣ ਇੱਥੇ ਕੋਈ ਵੀ ਨਹੀਂ ਹੈਗਾ। ਇਹ ਟੰਗਰਾਕਾਊ ਗੋਸਟ ਲੈਂਡ ਤੇ ਇਧਰ ਵਰਲਡ ਫੋਰਗੋਟਨ ਹਾਈਵੇ। ਆਪਾਂ ਜਾਣਾ ਟਮਰਾਨੀ ਵੱਲ ਨੂੰ ਤੇ ਉਧਰ ਹੈਗਾ ਸਟ੍ਰੈਟਫੋਰਡ ਜਿੱਧਰੋਂ ਆਪਾਂ ਆਏ ਆ। ਇਹ ਹੈ ਗੋਸਟ ਟਾਊਨ, ਭੂਤਾਂ ਵਾਲਾ ਟਾਊਨ ਤੇ ਟੰਗਰਾਕਾਊ।
ਬਹੁਤ ਸੋਹਣਾ, ਕੋਈ ਨਹੀਂ। ਇਹ ਗੋਸਟ ਟਾਊਨ ਜਦੋਂ ਸਰਚ ਮਾਰੋ ਗੂਗਲ ਦੇ ਉੱਤੇ, ਦੋ ਹੀ ਨਿਕਲਣੇ ਆ, ਇੱਕ ਇਹ ਟੰਗਰਾਕਾਊ ਆ, ਇੱਕ ਵਾਈਟੂ ਆ। ਕਿਸੇ ਸਮੇਂ 'ਚ ਬਾਰਾਂ ਸੌ ਲੋਕੀ ਰਹਿੰਦੇ ਸੀਗੇ ਤੇ ਇਸ ਸਮੇਂ ਇੱਕ ਵੀ ਨਹੀਂ ਹੈਗਾ। ਕਮਾਲ ਹੈ। ਇਹ ਕਰਕੇ ਹਾਈਵੇ ਦਾ ਨਾਮ ਵਰਲਡ ਫੋਰਗੋਟਨ ਹਾਈਵੇ ਵੀ ਹੋ ਸਕਦਾ, ਕਿਉਂਕਿ ਇੱਥੇ ਬਹੁਤ ਸਾਰੇ ਪਿੰਡ ਜਿਹੜੇ ਉੱਜੜ ਗਏ ਤੇ ਖਾਲੀ ਕਰ ਦਿੱਤੇ ਗਏ। ਕੀ ਕਾਰਨ ਕੀ ਨਹੀਂ, ਇਹਦਾ ਕੋਈ ਨਹੀਂ ਪਤਾ। ਹੁਣ ਨਾ ਇੱਥੇ ਟਨਲ ਆਉਣੀ ਹੈ ਇੱਕ ਜਿਹੜੀ ਬਹੁਤ ਮਸ਼ਹੂਰ ਹੈ, ਦੋ ਹੈ, ਇੱਕ ਤਾਂ ਮਕਾਊ ਵਾਲੀ, ਉਹ ਆਪਾਂ ਲੰਘਿਆ ਹੈ, ਉਹ ਵੀ ਤੁਹਾਨੂੰ ਵਿਖਾਉਣੀ ਸੀਗੀ, ਸੋਹਣੀ ਹੈ। ਪਰ ਆਹ ਵਿਖਾਉਂਦੇ ਆ, ਚਾਰ ਪੁਆਇੰਟ ਪੰਜ ਮੀਟਰ ਦੀ ਹਾਈਟ ਹੈ, ਇਦੋਂ ਉੱਚੀ ਕੋਈ ਵਹੀਕਲ ਨਹੀਂ ਚਾਹੀਦਾ, ਨਹੀਂ ਤਾਂ ਉੱਪਰ ਲੱਗ ਜਾਣਾ ਵਾ। ਤੇ ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਵਿਖਾਉਂਦੇ ਹਾਂ ਟਨਲ ਜਿਹੜੀ ਬਹੁਤ ਫੇਮਸ ਆ ਰੋਡ ਦੀ, ਇੱਕ ਵਰਲਡ ਫੋਰਗੋਟਨ ਹਾਈਵੇ ਦੀ। ਇਹ ਹੈ ਟਨਲ ਜਿਹੜੀ ਬਹੁਤ ਫੇਮਸ ਆ, ਸਾਢੇ ਚਾਰ ਮੀਟਰ ਦੀ ਹਾਈਟ ਆ, ਮਤਲਬ ਬਹੁਤ ਫੇਮਸ ਹੈ। ਕਿਆ ਬਾਤ ਹੈ। ਸਿੰਗਲ ਸਿੰਗਲ ਲੇਨ ਹੀ ਆ, ਜੇ ਇੱਕ ਵਹੀਕਲ ਆ ਗਿਆ ਦੂਜੇ ਨੂੰ ਰੁਕਣਾ ਪੈਣਾ ਵਾ। ਇਹ ਹੈ ਟਨਲ ਤੇ ਪਿੱਛੇ ਨੇ ਲਿਖ ਕੇ ਲਾਇਆ ਸੀਗਾ ਟਰਨ ਲਾਈਟਸ ਔਨ। ਇੱਕ ਮਕਾਹੂ ਵਾਲੀ ਆ, ਇੱਕ ਆਹ ਵਾ, ਬਹੁਤ ਸੋਹਣੀ ਹੈ, ਜਿਹੜਾ ਆਪਾਂ ਤਾਂ ਕਦੇ ਭੁੱਲੇ ਹੀ ਰਹੇ ਆ। ਇਹ ਹੈ ਟਨਲ, ਵਰਲਡ ਫੋਰਗੋਟਨ ਹਾਈਵੇ ਦੀ ਟਨਲ। ਵੇਖਦੇ ਆ ਦੂਜਾ ਪਾਸਾ ਤੁਹਾਨੂੰ ਦਿਖਾਉਂਦੇ, ਬਹੁਤ ਸੋਹਣਾ ਵਿਊ ਹੈ। ਨਾ ਕੋਈ ਗੱਡੀ ਆਉਂਦੀ ਹੈ, ਨਾ ਜਾਂਦੀ ਹੈ, ਨਾ ਇੱਧਰਲੇ ਪਾਸੇ ਨਾ ਉੱਧਰਲੇ ਪਾਸੇ, ਤੇ ਇਹ ਕਰਕੇ ਤੁਸੀਂ ਆ ਸਕਦੇ ਆ ਤੇ ਵੇਖ ਸਕਦੇ ਆ, ਇਹ ਚੀਜ਼ ਦਾ ਆਨੰਦ ਲੈ ਸਕਦੇ ਆ। ਬਹੁਤ ਸੋਹਣੀ ਇੱਕ ਟਨਲ ਜਿਹੜਾ ਕਿ ਨਿਊਜ਼ੀਲੈਂਡ ਦਾ ਅਭੁੱਲ ਹਾਈਵੇ ਹੈ। ਇਹ ਟਨਲ ਦਾ ਇਤਿਹਾਸ ਵੇਖਦੇ ਜੇ ਕਿਤੇ ਲਿਖਿਆ ਤਾਂ।
ਇਹ ਟਨਲ ਪਾਰ ਕਰਕੇ ਇਹਦਾ ਇਤਿਹਾਸ ਲਿਖਿਆ ਇੱਧਰਲੇ ਪਾਸੇ ਇਹਨਾਂ ਨੇ ਕਿ ਅਠਾਰਾਂ ਸੌ ਤਰਾਨਵੇਂ 'ਚ ਬਣੀ ਇਹ, ਨਹੀਂ ਅਠਾਰਾਂ ਸੌ ਨੱਬੇ 'ਚ ਬਣੀ ਆ, ਤਰਾਨਵੇਂ 'ਚ ਉਹਦੀ ਡੈਥ ਤੋਂ ਬਾਅਦ 'ਚ ਜੋਸ਼ੂਆ ਮੋਰਗਨ। ਇਹਦਾ ਨਾਂ ਹੈਗਾ ਮੋਕੂ ਟਨਲ। ਤੇ ਆਹ ਟਨਲ ਆ ਇੱਧਰਲੇ ਪਾਸੇ, ਹੋਬਿਟਸ ਹੇਲ ਉੱਪਰ ਬੋਰਡ ਲਿਖਿਆ ਵਾ, ਸਾਢੇ ਚਾਰ ਮੀਟਰ। ਪਰਲਾ ਪਾਸਾ ਵੀ ਤੁਹਾਨੂੰ ਦਿਖਦਾ ਹੋਣਾ। ਸੋਹਣੀ ਟਨਲ ਹੈ ਤੇ ਨਾ ਕੋਈ ਗੱਡੀ ਆਉਂਦੀ ਹੈ ਨਾ ਜਾਂਦੀ ਹੈ। ਤੇ ਆਹ ਟੀਮ ਆਫ ਵਰਕਰ ਜਿਨ੍ਹਾਂ ਨੇ ਬਣਾਈ ਹੈ, ਆਹ ਖੜੇ ਚੋਬਰ, ਸੌ ਸਾਲ ਪੁਰਾਣੀ ਤਕਰੀਬਨ। ਤੇ ਬਹੁਤ ਸੋਹਣਾ, ਤੁਸੀਂ ਆ ਸਕਦੇ ਆ। ਤੇ ਚੱਲਦੇ ਹਾਂ ਆਪਾਂ ਅੱਗੇ, ਵਰਲਡ ਫੋਰਗੋਟਨ ਹਾਈਵੇ ਦੇ ਜਰਨੀ ਨੂੰ ਕੰਟੀਨਿਊ ਕਰਦੇ ਹਾਂ। ਇਹ ਪਹਿਲਾਂ ਤਾਂ ਡਬਲ ਲੇਨ ਚੱਲਦੀਆਂ ਰਹੀਆਂ ਬਹੁਤ ਟਾਈਮ, ਤੇ ਹੁਣ ਆਪਾਂ ਫੋਰੈਸਟ 'ਚ ਆ ਗਏ ਹਾਂ। ਜਿਹੜਾ ਗੋਸਟ ਟਾਊਨ ਸੀ ਨਾ ਟੰਗਰਾਕਾਊ ਕਰਕੇ, ਤੇ ਉਹਦਾ ਫੋਰੈਸਟ ਸ਼ੁਰੂ ਹੋਇਆ ਵਿਆ ਇਹ ਹੁਣ ਜੰਗਲ, ਤੇ ਇਹਦੇ ਵਿੱਚ ਇਦਾਂ ਹੀ ਚੱਲੀ ਜਾਂਦਾ। ਹੋ ਗਏ ਮੈਨੂੰ ਲੱਗਦਾ ਪੰਜ ਸੱਤ ਕਿਲੋਮੀਟਰ ਤਾਂ ਹੋ ਗਏ ਚੱਲਦਿਆਂ ਨੂੰ, ਤੇ ਅੱਗੇ ਜਾ ਕੇ ਵੇਖੋ ਕਿੰਨਾ ਟਾਈਮ ਚੱਲਦਾ ਵਾ। ਇਹ ਟੰਗਰਾਕਾਊ ਫੋਰੈਸਟ ਸੋਹਣਾ ਇਹ ਵੀ ਬਹੁਤ, ਡਰਾਈਵਿੰਗ ਬਹੁਤ ਸੋਹਣੀ ਹੈ, ਨਾ ਆਪਣੇ ਅੱਗੇ ਕੋਈ ਗੱਡੀ ਆਈ ਹੈ ਨਾ ਪਿੱਛੇ ਆਈ ਹੈ, ਤੇ ਇਹ ਕਰਕੇ ਆਰਾਮ ਨਾਲ ਤੁਰੇ ਜਾਂਦੇ ਆ।
ਇਹ ਚੱਲਦੇ ਚੱਲਦੇ ਇਹਦੇ ਉੱਤੇ ਆ ਜਸੂਆ ਮੋਰਗਨ, ਜਿਹੜਾ ਆਪਾਂ ਪਿੱਛੇ ਟਨਲ ਵੇਖੀ ਸੀ, ਤੇ ਉਹਦਾ ਆ ਗਿਆ ਇਤਿਹਾਸ ਲਿਖਿਆ। ਇਹ ਅਠਾਰਾਂ ਸੌ ਤਰਾਨਵੇਂ 'ਚ ਮਰ ਗਿਆ, ਤਿੰਨ ਮਾਰਚ ਅਠਾਰਾਂ ਸੌ ਤਰਾਨਵੇਂ। ਆਹ ਇਹਦੀ ਫੋਟੋ ਹੈ, ਪੈਂਤੀ ਸਾਲ ਦੀ ਉਮਰ 'ਚ ਮਰ ਗਿਆ। ਤੇ ਇਹਦਾ ਕਹਿੰਦੇ ਬਹੁਤ ਵੱਡਾ ਰੋਲ ਹੈ ਜਿਹੜਾ ਕਿ ਇਹ ਰੋਡ ਬਣਾਉਣ ਤੇ ਉਹ ਟਨਲ ਬਣਾਉਣ ਦੇ ਵਿੱਚ, ਜੋ ਵੀ ਇਹਨੇ ਸਿਸਟਮ ਲਿਖਿਆ ਸਾਰੇ, ਸਾਰਾ ਇੱਥੋਂ ਦਾ ਇਤਿਹਾਸ ਲਿਖਿਆ ਵਾ। ਤੇ ਇਹਦੀ ਇੱਧਰ ਕਬਰ ਬਣਾਈ ਆ, ਆਪਾਂ ਕਬਰ ਵੇਖਣ ਚੱਲਦੇ ਹਾਂ। ਤੇ ਆਹ ਸਿੰਗਲ ਲੇਨ ਬ੍ਰਿਜ ਆ, ਆਪਾਂ ਕ੍ਰੋਸ ਕਰਾਂਗੇ ਬਾਅਦ ਚੋਂ। ਤੇ ਆਹ ਇੱਥੋਂ ਦਾ ਵਿਊ ਤੁਹਾਨੂੰ ਵਿਖਾ ਦਈਏ। ਇਹ ਹੈ ਟੰਗਰਾਕਾਊ ਫੋਰੈਸਟ, ਜਿਹੜਾ ਗੋਸਟ ਟਾਊਨ ਹੈ, ਟੰਗਰਾਕਾਊ ਗੋਸਟ ਟਾਊਨ। ਆਪਾਂ ਚੱਲਦੇ ਇਹਦੀ ਗ੍ਰੇਵ ਵੇਖਣ ਜਿੱਥੇ ਕਬਰ ਬਣੀ ਹੈ, ਤੇ ਜਸੂਆ ਮੋਰਗਨ ਗ੍ਰੇਵ। ਦੋ ਮਿੰਟ ਤੇ ਚੱਲਦੇ ਅੱਗੇ। ਆ ਆਪਾਂ ਦੋ ਮਿੰਟ ਦੀ ਵਾਟ ਆ ਤੇ ਗ੍ਰੇਵ ਬਣੀ ਆ ਜੰਗਲ ਦੇ ਵਿੱਚ। ਜਸੂਆ ਮੋਰਗਨ ਡਾਈਡ ਤਿੰਨ ਮਾਰਚ ਅਠਾਰਾਂ ਸੌ ਤਰਾਨਵੇਂ, ਪੈਂਤੀ ਸਾਲ ਦੀ ਉਮਰ ਦੇ ਵਿੱਚ ਜਸੂਆ ਮੋਰਗਨ, ਜਿਹਨੇ ਆਹ ਵਰਲਡ ਫੋਰਗੋਟਨ ਹਾਈਵੇ ਬਣਾਉਣ 'ਚ rest here with his beloved wife Annie Morgan. ਉੱਨੀ ਸੌ ਪੰਤਾਲੀ ਦੇ ਵਿੱਚ ਉਹ ਪਾਸਡ ਅਵੇ ਹੋ ਗਈ ਹੈ। ਆਹ ਇੱਥੋਂ ਦਾ ਵਿਊ ਹੈ ਟੋਂਗਾ ਰਕਾਊ ਟੋਂਗਾ ਰਕਾਊ ਫੋਰੈਸਟ। ਉਹ ਪਰਲੇ ਪਾਸੇ ਵਨ ਲੇਨ ਬ੍ਰਿਜ, ਨਾਲ ਵਗਦਾ ਪਾਣੀ ਤੇ ਸੁੰਨ ਸਰਾਂ। ਤੇ ਜਸੂਆ ਮੋਰਗਨ ਪੈਂਤੀ ਸਾਲ ਦੀ ਉਮਰ 'ਚ ਮੇਰਾ ਵੀਰ ਚੜ੍ਹਾਈ ਕਰ ਗਿਆ ਇਹ। ਅੱਜ ਤੋਂ ਇੱਕ ਸੌ ਅਠਾਈ, ਸੱਤ ਤੇ ਪੰਜ ਬਾਰਾਂ, ਇਹ ਹੋ ਗਏ ਇੱਕ ਸੌ ਬੱਤੀ ਸਾਲ ਪਹਿਲਾਂ। ਚੱਲਦੇ ਹਾਂ ਅੱਗੇ, ਵਰਲਡ ਫੋਰਗੇਟਨ ਹਾਈਵੇ ਦੀ ਜਰਨੀ ਨੂੰ ਕੰਟੀਨਿਊ ਕਰ। ਇੱਕ ਤਾਂ ਜੰਗਲ 'ਚ ਪਹਿਲਾਂ ਹੀ ਸੁੰਨ ਸਰਾਂ ਤੇ ਉੱਤੋਂ ਆਪਾਂ ਵੇਖਣ ਗਏ ਆ ਕਬਰ ਜੋਸ਼ੂਆ ਮੋਰਗਨ ਦੀ। ਡਰ ਤਾਂ ਬੰਦੇ ਨੂੰ ਲੱਗਦਾ ਹੀ ਹੈ। ਤੇ ਨਾ ਪਹਿਲਾਂ ਰੋਡ ਤੇ ਕੋਈ ਗੱਡੀ ਮਿਲੀ ਆ ਤੇ ਆਪਾਂ ਇਦੂੰ ਵੀ ਅੱਗੇ ਆ ਗਏ ਜੰਗਲ ਦੇ ਵਿੱਚ। ਕੋਈ ਬੰਦਾ ਨਹੀਂ, ਨਾ ਬੰਦਾ ਨਾ ਬੰਦੇ ਦੀ ਜਾਤ। ਆਪਾਂ ਜਰਨੀ ਕਰਦੇ ਆਂ ਵਰਲਡ ਫੋਰਗੋਟਨ ਹਾਈਵੇ।
ਇਹ ਜਿਹੜੀ ਆਪਾਂ ਕੱਲ੍ਹ ਕਰਕੇ ਮਾਊਂਟ ਤਾਰਾਨਾਕੀ ਦੀ ਹਾਈਕਿੰਗ, ਉਹਦੀ ਫੋਟੋ। ਮਾਊਂਟ ਤਾਰਾਨਾਕੀ ਦੀ ਵੀ ਬਰਫ਼ ਪੈ ਕੇ ਇਦਾਂ ਦਾ ਇਦਾਂ ਦਾ ਲੱਗਦਾ ਇਹ। ਸਟ੍ਰੈਟਫੋਰਡ ਡਿਸਟ੍ਰਿਕਟ, ਮਾਊਂਟ ਤਾਰਾਨਾਕੀ। ਤੇ ਆਹ ਇੱਥੋਂ ਦਾ ਵਿਊ। ਚੱਲਦੇ ਹਾਂ ਅੱਗੇ। ਇਹ ਮਸਾਂ ਕੋਈ ਦਸ ਪੰਦਰਾਂ ਕਿਲੋਮੀਟਰ ਤੇ ਜਾ ਕੇ ਇੱਕ ਅੱਧੀ ਕੋਈ ਟਾਵੀਂ ਟੱਲੀ ਗੱਡੀ ਮਿਲਦੀ ਆ, ਤੇ ਹਰੇਕ ਹੱਥ ਚੱਕ ਕੇ ਜਾਂਦਾ ਜਿਹੜਾ ਮਿਲਦਾ ਨਾ, ਕਿਉਂਕਿ ਇੱਧਰਲੇ ਪਾਸੇ ਪਤਾ ਨਹੀਂ ਉਹਨਾਂ ਲੱਗਦਾ ਵੀ ਕੋਈ ਖਾਸ ਹੀ ਆ ਬੰਦਾ, ਤੇ ਕਿਉਂਕਿ ਇੱਥੇ ਆਮ ਛੇਤੀ ਕੋਈ ਆਉਂਦਾ ਨਹੀਂਗਾ। ਗੱਡੀ ਬਹੁਤ ਲੇਟ ਕਿਤੇ ਦਸ ਪੰਦਰਾਂ ਕਿਲੋਮੀਟਰ ਜਾ ਬਾਅਦ ਜਾ ਕੇ ਮਿਲਦੀ ਆ। ਤੇ ਮੈਨੂੰ ਲੱਗਦਾ ਵੀਹ ਪੱਚੀ ਕਿਲੋਮੀਟਰ ਹੋ ਗਿਆ ਤੇ ਆਪਾਂ ਟੋਂਗਰਾਕਾਊ ਫੋਰੈਸਟ ਹੀ ਕਵਰ ਕਰੀ ਜਾਂਦੇ ਆ। ਆ ਬਸ ਸਿੰਗਲ ਹੀ ਆ, ਸਿੰਗਲ ਰੋਡ, ਤੇ ਬਾਹਲੀ ਕੋਈ ਜਗ੍ਹਾ ਵੀ ਨਹੀਂ ਹੈਗੀ, ਐਡਾ ਇੰਨਾ ਹੀ ਆ, ਵਾ ਐਂ ਚੱਲੀ ਜਾਂਦਾ। ਕਿੰਨਾ ਟਾਈਮ ਹੀ ਹੋ ਗਿਆ।
ਤੇ ਜਿਹਨੇ ਵੀ ਆਉਣਾ ਆਪਦਾ ਪ੍ਰਪੇਅਰ ਹੋ ਕੇ ਗਰਮ ਕੱਪੜੇ ਤੇ ਸਾਰਾ ਕੁਝ ਜੋ ਵੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਲੋੜੀ ਦੀਆਂ, ਉਹ ਲੈ ਕੇ ਆਵੇ। ਤੇ ਬਹੁਤ ਸੋਹਣਾ ਵਿਊ ਹੈ ਤੇ ਬਹੁਤ ਸੋਹਣਾ ਹਾਈਵੇ ਹੈ। ਤੇ ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਵਿਖਾਉਂਦੇ ਹਾਂ ਨਾਲ ਨਾਲ ਕੀ ਕੀ ਜੋ ਰਾਸਤੇ ਦੇ ਵਿੱਚ ਆਉਂਦਾ ਵਾ। Single lane state highway forty three, ਤਰਤਾਲੀ number highway, ਜਿੱਦਾਂ ਆਪਣੇ ਨੈਸ਼ਨਲ ਹਾਈਵੇ ਛਿਆਨਵੇਂ, ਤਰਾਨਵੇਂ, ਪਚਾਨਵੇਂ, ਜੋ ਜਿੰਨੇ ਜਿੰਨੇ ਨੰਬਰ ਦਿੱਤੇ ਐਨ ਐਚ ਹੁੰਦਾ, ਨਿਊਜ਼ੀਲੈਂਡ ਦੇ ਵਿੱਚ ਸਟੇਟ ਹਾਈਵੇ ਹੁੰਦਾ ਐਸ ਐਚ। ਤੇ ਐਸ ਐਚ ਦੇ ਵਿੱਚ ਵਿੱਚ ਇੱਦਾਂ ਦੇ ਸਿੰਗਲ ਲੇਨ ਬ੍ਰਿਜ ਆ ਜਾਂਦੇ, ਫਿਰ ਰਾਹ ਦੇਣਾ ਪੈਂਦਾ ਇੱਕ ਗੱਡੀ ਨੂੰ ਤੇ ਦੂਜੀ ਫਿਰ ਖੜ੍ਹ ਜਾਂਦੀ ਹੈ। ਆ ਹੁਣ ਦੋ ਲੇਨਾਂ ਆ ਗਈਆਂ, ਅੱਗੇ ਵੇਖਦੇ ਆ ਕਿੰਨਾ ਕੁ ਟਾਈਮ ਚੱਲਦੀਆਂ। ਹਜੇ ਰਸਤਾ ਵਾਹਵਾ ਪਿਆ, ਚੱਲਦੇ ਆ ਅੱਗੇ। ਆਹ ਰਾਹ ਤੇ ਜਾਂਦਿਆਂ ਨੂੰ ਇੱਕ ਆ ਇੱਦਾਂ ਦੇ ਦਰਖਤ ਆਏ ਆ ਹੁਣ ਬਹੁਤ ਟਾਈਮ ਬਾਅਦ, ਪਹਿਲਾਂ ਵੀ ਆਏ ਸੀਗੇ। ਪੱਤਝੜ ਦਾ ਮੌਸਮ ਆ, ਇਹ ਬਹੁਤ ਸੋਹਣੇ ਲੱਗਦੇ ਆ। ਇੱਕ ਇਹ ਆ ਤੇ ਇੱਕ ਲਾਲ ਜਿਹੇ ਵਾਲੇ ਆ, ਉਹ ਸ਼ਾਇਦ ਮੈਪਲ ਲੀਫ ਕਹਿੰਦੇ, ਪਤਾ ਨਹੀਂ ਕਿਹੜੇ ਆ। ਇਹ ਦੋ ਰੰਗ ਬਹੁਤ ਜ਼ਿਆਦਾ ਸੋਹਣੇ ਜਦੋਂ ਪੱਤਝੜ ਦਾ ਮੌਸਮ ਆਉਂਦਾ ਨਾ, ਜੇ ਅੱਗੇ ਵੀ ਆਏ ਤੁਹਾਨੂੰ ਵਿਖਾਵਾਂਗੇ ਉਹ ਵਾਲੇ। ਤੇ ਆਹ ਵੀ ਬਹੁਤ ਸੋਹਣੇ ਪੀਲੇ ਜਿਹੇ ਪੱਤੇ, ਇਹ ਹੁਣ ਪੱਤਝੜ ਦਾ ਮੌਸਮ ਬਹੁਤ ਸੋਹਣੇ ਆ। ਤੇ ਕੈਮਰੇ 'ਚ ਵੀ ਮੈਨੂੰ ਲੱਗਦਾ ਸੋਹਣੇ ਦਿਖਦੇ ਹੋਣੇ ਆ। ਪਰਮਾਤਮਾ ਦੇ ਰੰਗ, ਕੁਦਰਤ ਤੇ ਸੁੰਨ ਸਰਾਂ, ਕੋਈ ਗੱਡੀ ਨਹੀਂ, ਭਾਵੇਂ ਜਿੰਨਾ ਟਾਈਮ ਮਰਜ਼ੀ ਖੜ੍ਹ ਜਾਓ, ਨਾ ਕੋਈ ਆਊਗੀ ਨਾ ਜਾਊਗੀ। ਤੇ ਧਿਆਨ ਨਾਲ ਹੀ ਮੇਰਾ ਵੀ ਜਿਹੜਾ ਵੀ ਆਉਂਦਾ ਇੱਥੇ, ਇੰਜੋਏ ਦਾ ਨੇਚਰ। ਹਾਂਜੀ, ਆਹ ਆਪਾਂ ਸਫ਼ਰ ਕਰਦੇ ਸੀਗੇ ਵਰਲਡ ਫਰਗੋਟਨ ਹਾਈਵੇ 'ਤੇ। ਇਹਦਾ ਇੱਕ ਕਾਰਨ ਇਹ ਵੀ ਦੱਸਿਆ ਵਾ ਕਿਉਂਕਿ ਇੱਥੇ ਡਿਵੈਲਪਮੈਂਟ ਬਹੁਤ ਜ਼ਿਆਦਾ ਹੋਈ ਜਿਵੇਂ ਪਹਿਲੀਆਂ ਦੇ ਵਿੱਚ। ਪਿੱਛੇ ਆਪਾਂ ਇਤਿਹਾਸ 'ਚ ਵਿਖਾਇਆ ਤੁਹਾਨੂੰ ਸੌ ਸਾਲ ਪਹਿਲਾਂ ਕਿੰਨੀ ਅਰਲੀ ਸੈਟਲਮੈਂਟ ਗੋਲਡ ਮਾਈਨਰਾਂ ਦੀ ਤੇ ਹੋਰ ਕਈ ਕੁ ਹੋਇਆ, ਤੇ ਟਨਲ ਬਣੀ ਜਿਹੜੀ ਗ੍ਰੇਵਯਾਰਡ, ਉਹਦੇ ਕਰਕੇ ਉਦੋਂ ਦਾ ਉਸ ਹਿਸਾਬ ਨਾਲ ਜਿਹੜੀ ਪਰਸੈਂਟੇਜ ਹਿਸਾਬ ਨਾਲ ਕੱਢਿਆ ਹੋਵੇ, ਮੈਨੂੰ ਲੱਗਦਾ ਵੀ ਉਦੋਂ ਜ਼ਿਆਦਾ ਡਿਵੈਲਪਮੈਂਟ ਹੋਣ ਕਰਕੇ। ਤੇ ਹੁਣ ਇਹ ਜਮਾਂ ਰੋਡ ਵੀ ਖਾਲੀ ਪਿਆ, ਹਾਈਵੇ ਖਾਲੀ ਹੈ, ਨਾ ਕੋਈ ਗੱਡੀ ਆਉਂਦੀ ਆ ਨਾ ਜਾਂਦੀ ਹੈ। ਤੇ ਘਰਾਂ ਲੋਕੀ ਘਰਾਂ ਦੇ ਘਰ ਛੱਡ ਕੇ ਭੱਜ ਗਏ ਆ, ਸ਼ਹਿਰਾਂ ਦੇ ਸ਼ਹਿਰ ਟਾਊਨ ਖਾਲੀ ਹੋ ਗਏ, ਜਿਹਨੂੰ ਆਪਾਂ ਵਿਖਾਇਆ ਗੋਸਟ ਟਾਊਨ ਟੰਗਰਾਕਾਊ ਤੇ ਫੋਰੈਸਟ। ਕੋਈ ਗੱਡੀ ਮਸਾਂ ਮਿਲਦੀ ਕੋਈ ਪੰਦਰਾਂ ਵੀਹ ਕਿਲੋਮੀਟਰ ਤੇ। ਇਸ ਕਰਕੇ ਵੀ ਕਹਿੰਦੇ ਹੋ ਸਕਦੇ ਨੂੰ ਕਹਿੰਦੇ ਹੁਣ ਵੀ ਫੋਰਗੋਟਨ ਵਰਲਡ ਹਾਈਵੇ। ਤੇ ਹੁਣ ਆਪਾਂ ਇੱਥੇ ਰੁਕੇ ਹਾਂ, ਇੱਕ ਰੈਸਟ ਏਰੀਆ ਹੁੰਦਾ ਬਹੁਤ ਸੋਹਣਾ ਮਾਰੀ ਰਿਵਰ। ਤੇ ਆਹ ਇੱਥੋਂ ਦਾ ਵਿਊ ਹੈ, ਬਹੁਤ ਸੋਹਣਾ ਵਿਊ। ਤੇ ਆਹ ਓਟੂਆਨੁਈ ਲੈਂਡਿੰਗ ਆ, ਆਪਣੇ ਅੱਗੇ ਜਾਂਦਾ ਫੋਰਗੋਟਨ ਵਰਲਡ ਹਾਈਵੇ, ਇੱਧਰ ਵਨ ਲੇਨ ਬ੍ਰਿਜ, ਬਹੁਤ ਸੋਹਣਾ ਵਿਊ ਹੈ।
ਇਹ ਰਾਹ ਨੂੰ ਤਕਰੀਬਨ ਊਂ ਤਾਂ ਜਿਵੇਂ ਜੀ ਪੀ ਐਸ ਆ, ਮੈਨੂੰ ਲੱਗਦਾ ਢਾਈ ਕੁ ਘੰਟੇ ਵਿਖਾਉਂਦਾ ਵਾ, ਢਾਈ ਪੌਣੇ ਤਿੰਨ ਘੰਟੇ, ਕਿਉਂਕਿ ਰੋਡ ਬਹੁਤ ਨੈਰੋ ਆ, ਸਿੰਗਲ ਲੇਨ ਆਉਂਦਾ ਵਿੱਚ ਅਤੇ ਬਹੁਤ ਸਲੋਅ ਸਾਈਕਲ ਆਉਂਦੇ ਆ। ਅਤੇ ਆਪਾਂ ਤਕਰੀਬਨ ਸਾਢੇ ਚਾਰ ਪੰਜ ਘੰਟੇ ਲਾਤੇ, ਕਿਉਂਕਿ ਵੀਡੀਓ ਬਣਾਉਂਦੇ ਸੀ, ਹਰ ਜਗ੍ਹਾ ਵੇਖ ਕੇ ਆਏ ਆ, ਇੰਜੋਏ ਕਰਕੇ ਆਏ ਆ। ਬਹੁਤ ਸਲੋਅ ਆਏ, ਬਹੁਤ ਜ਼ਿਆਦਾ। ਅਤੇ ਤੁਸੀਂ ਵੇਖੋ ਹੁਣ ਆਪਦੀ ਤੁਹਾਡੀ ਚਾਲ ਹੈ, ਗੱਡੀ 'ਤੇ ਆ, ਅਤੇ ਤੁਸੀਂ ਕੀ ਇੰਜੋਏ ਕਰਨਾ ਵੇਖਣਾ, ਉਹ 'ਤੇ ਵੀ ਨਿਰਭਰ ਕਰਦਾ। ਅਤੇ ਹੁਣ ਅੱਗੇ ਆਪਾਂ ਟਮਰਾਨੂਈ ਟਾਊਨ ਦੇ ਕੋਲੇ ਪਹੁੰਚਣ ਵਾਲੇ ਹਾਂ। ਇੱਥੋਂ ਮੈਨੂੰ ਲੱਗਦਾ ਪੰਦਰਾਂ ਕੁ ਕਿਲੋਮੀਟਰ ਆ, ਉਹ ਪਾ ਕੇ ਸਾਢੇ ਕੁ ਚਾਰ ਘੰਟੇ ਬਣਦੇ ਵਾਟ 'ਤੇ। ਅਤੇ ਦਿਨ ਲੱਗਾ ਵਾ, ਜੇ ਐਂ ਲੱਗਾ ਰਹੇ ਤਾਂ ਬਹੁਤ ਸੋਹਣਾ ਵਾ। ਹੁਣ ਆਪਾਂ ਇੱਥੇ ਦਸ ਮਿੰਟ ਵਿਊ ਇੰਜੋਏ ਕਰਦੇ ਅਤੇ ਫਿਰ ਚੱਲਦੇ ਅੱਗੇ।
ਹਾਂਜੀ, ਚੱਲਦੇ ਚੱਲਦੇ ਆਪਾਂ ਆ ਗਏ ਆ ਫੋਰਗੋਟਨ ਵਰਲਡ ਹਾਈਵੇ ਐਂਡ। ਇਹ ਡੇਢ ਸੌ ਕਿਲੋਮੀਟਰ ਦਾ ਫੋਰਗੋਟਨ ਹਾਈਵੇ ਐਂਡ ਹੋ ਗਿਆ। ਇੱਥੇ ਆਪਾਂ ਪਹੁੰਚ ਗਏ ਟਮਰਾਨੂਈ। ਉਹ ਸਾਹਮਣੇ ਟਮਰਾਨੂਈ ਸ਼ਹਿਰ ਸ਼ੁਰੂ ਹੋ ਜਾਂਦਾ। ਫਿਰ ਵੇਖਦੇ ਹਾਂ ਆਪਾਂ ਜੇ ਇਹਦੇ ਵਿੱਚ ਕੋਈ ਹੋਣ ਵਾਲਾ ਹੋਇਆ ਟਮਰਾਨੂਈ ਤੇ ਉਹ ਵਿਖਾਉਂਦੇ ਆ, ਤੇ ਚੱਲਦੇ ਆ ਅੱਗੇ। ਇਹ ਹੋ ਗਿਆ ਐਂਡ ਨੈਸ਼ਨਲ ਪਾਰਕ ਰਾਈਟ।
ਇੱਥੇ ਝਰਨੇ ਦਾ ਪਾਣੀ ਆਉਂਦਾ ਇੱਕ ਬਹੁਤ। ਪਹਿਲਾਂ ਜੋ ਲੈਵਲ ਫੋਰ ਲੋਕਡਾਊਨ ਲੱਗਾ ਸੀ ਨਿਊਜ਼ੀਲੈਂਡ 'ਚ, ਉਦੋਂ ਵੀ ਇੱਥੋਂ ਪਾਣੀ ਭਰਦੇ ਰਹੇ ਆ। ਇਹਨਾਂ ਲਿਖ ਕੇ ਲਾਇਆ ਵੀ ਆਪਦੀ ਰਿਸਪੋਂਸੀਬਿਲਟੀ 'ਤੇ ਪਾਣੀ ਪਾਓ, ਓਨ ਰਿਸਕ। ਪਰ ਅੱਗੇ ਬਹੁਤ ਵਾਰੀ ਪੀਤਾ, ਬਹੁਤ ਸਵਾਦ ਪਾਣੀ ਆ ਇਹ। ਜੇ ਕੋਈ ਆਉਂਦਾ ਤਾਂ ਇੱਧਰ ਪਾਰਾਕਾਈ ਦੇ ਵਿੱਚ ਆ, ਜ਼ਰੂਰ ਲੈ ਕੇ ਜਾਵੇ ਇੱਥੋਂ। ਇਹ ਨੈਸ਼ਨਲ ਪਾਰਕ ਜਾਂਦੇ ਨੂੰ ਆਪਾਂ ਇੱਥੇ ਰੁਕੇ ਆ। ਇਹ ਹੈਗਾ ਪ੍ਰਿਆਕਾ ਲੁੱਕਆਊਟ ਅਤੇ ਬਹੁਤ ਸੋਹਣਾ ਵਾ। ਥੱਲੇ ਉਹਨੇ ਮਾਰੀ ਰਿਵਰ ਚੱਲਦੀ ਆ, ਉਹ ਕਿਸੇ ਨੇ ਝੰਡਾ ਵਿਛਾਇਆ ਵਾ, ਅਤੇ ਆਹ ਇੱਥੋਂ ਦਾ ਵਿਊ ਆ। ਆ ਪਰਲੇ ਪਾਸੇ ਨੈਸ਼ਨਲ ਸਟੇਟ ਹਾਈਵੇ ਫੋਰ, ਅਤੇ ਇਹ ਹੈਗਾ ਪ੍ਰਿਆਕਾ ਲੁੱਕਆਊਟ, ਬਹੁਤ ਸੋਹਣਾ, ਸ਼ਾਨਦਾਰ।
ਆ ਜਦੋਂ ਨੈਸ਼ਨਲ ਪਾਰਕ ਨੂੰ ਜਾਂਦੇ ਆ, ਆ ਸਾਹਮਣੇ ਹੈਗਾ ਵਾ ਮਾਊਂਟ ਰਫਿਊ ਤੇ ਨਾਲ ਹੀ ਇਹਦੇ ਆਊਗਾ ਮਾਊਂਟ ਨਗਾਰੋਹੀ। ਇਹ ਹੈਗੇ ਨਾ ਨਿਊਜ਼ੀਲੈਂਡ ਦੇ ਨਾਰਥ ਆਈਲੈਂਡ ਦੇ ਸਾਰਿਆਂ ਨਾਲੋਂ ਉੱਚੇ ਪਹਾੜ। ਮੌਸਮ ਸਾਫ਼ ਹੋਣ ਕਰਕੇ ਬਹੁਤ ਸੋਹਣੇ ਲੱਗਦੇ ਆ। ਸਿਆਲਾਂ ਦੇ ਵਿੱਚ ਇਹ ਪੂਰੀ ਬਰਫ਼ ਦੇ ਨਾਲ ਭਰੇ ਹੁੰਦੇ ਆ। ਅੱਜ ਰੁਕਾਂਗੇ ਆਪਾਂ ਨੈਸ਼ਨਲ ਪਾਰਕ ਤੇ ਕੱਲ੍ਹ ਦਾ ਪਲਾਨ ਜੋ ਬਣਦਾ ਮੌਸਮ ਦੇ ਹਿਸਾਬ ਨਾਲ ਉਹ ਵੇਖਦੇ ਆ ਤੇ ਨਾਲੇ ਤੁਹਾਨੂੰ ਵਿਖਾਉਂਦੇ ਹਾਂ।
ਹਾਂਜੀ, ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹ ਤੁਹਾਨੂੰ ਵਿਖਾਇਆ ਅੱਜ ਵਰਲਡ ਫੋਰਗੋਟਨ ਹਾਈਵੇ ਤੇ ਗੋਸਟ ਟਾਊਨ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।